ਕਿਸੇ ਨੇ ਰੰਗ ਬਸੰਤੀ ਚੋਲਾ ਹੈ ਦੁਨੀਆ ਤਾਈਂ ਸਿਖਾਇਆ। ਕਿਸੇ ਨੇ ਭਗਵਾਂ ਚੋਲਾ ਪਾ ਕੇ ਹੈ ਵੱਡਾ ਢੋਂਗ ਰਚਾਇਆ।
ਬਹੁਤ ਅੱਛੇ।
ਸਰਵਾਂ ਤੋਂ ਲੈ ਫੁੱਲ ਉਧਾਰੇ, ਸਰਵਾਂ ਤੋਂ ਲੈ ਫੁੱਲ ਉਧਾਰੇ, ਹੈ ਡੋਰੀਆ ਕਿਸੇ ਰੰਗਾਇਆ। ਦਰਸ਼ਨ ਵੇਖ ਬਸੰਤ ਕੁੜੀ ਨੇ ਹੈ ਥਾਂ ਥਾਂ ਨੂੰ ਮਹਿਕਾਇਆ, ਹੈ ਥਾਂ ਥਾਂ ਨੂੰ ਮਹਿਕਾਇਆ। ਆ ਬਹਾਰਾਂ ਆ ਗਈਆਂ ਵੇ ਮੌਜਾਂ ਮਾਣੀਏ, ਆ ਬਹਾਰਾਂ ਆ ਗਈਆਂ ਵੇ ਮੌਜਾਂ ਮਾਣੀਏ। ਰੰਗ ਬਰੰਗੇ ਫੁੱਲਾਂ ਦੇ ਸੰਗ ਇੱਕ ਦੂਜੇ ਨੂੰ ਜਾਣੀਏ। ਆ ਬਹਾਰਾਂ, ਆ ਬਹਾਰਾਂ ਆ ਗਈਆਂ ਵੇ ਮੌਜਾਂ ਮਾਣੀਏ। ਤੂੰ ਅੜਿਆ ਕੋਈ ਗੱਲ ਪਿਆਰ ਦੀ ਛੇੜ ਮੇਰੇ ਕੋਲ ਬਹਿ ਕੇ। ਤੂੰ ਅੜਿਆ ਕੋਈ ਗੱਲ ਪਿਆਰ ਦੀ ਛੇੜ ਮੇਰੇ ਕੋਲ ਰਹਿ ਬਹਿ ਕੇ। ਜੋਬਨ ਰੁੱਤ ਦੀਆਂ ਇਹ ਬਹਾਰਾਂ ਮਾਣ ਘੜੀ ਪਲ ਰਹਿ ਕੇ। ਜੋਬਨ ਰੁੱਤ ਦੀਆਂ ਇਹ ਬਹਾਰਾਂ ਮਾਣ ਘੜੀ ਪਲ ਰਹਿ ਕੇ। ਇਹ ਫੁੱਲਾਂ ਦੀ ਚਾਦਰ ਸੱਜਣਾ, ਇਹ ਫੁੱਲਾਂ ਦੀ ਚਾਦਰ ਸੱਜਣਾ, ਦੋ ਜਿਸਮਾਂ ਤੇ ਤਾਣੀਏ। ਆ ਬਹਾਰਾਂ, ਆ ਬਹਾਰਾਂ ਆ ਗਈਆਂ ਵੇ ਮੌਜਾਂ ਮਾਣੀਏ। ਭੀਂ ਭੀਂ ਕਰਦੇ ਭੌਰੇ ਕੋਲੋਂ ਸਿੱਖ ਖੁਸ਼ਬੋਈਆਂ ਲੈਣੀਆਂ। ਭੀਂ ਭੀਂ ਕਰਦੇ ਭੌਰੇ ਕੋਲੋਂ ਸਿੱਖ ਖੁਸ਼ਬੋਈਆਂ ਲੈਣੀਆਂ। ਜ਼ਿੰਦਗੀ ਦੇ ਕੋਰੇ ਵਰਕੇ ਤੇ ਕਦ ਝਰੀਟਾਂ ਪੈਣੀਆਂ। ਜ਼ਿੰਦਗੀ ਦੇ ਕੋਰੇ ਵਰਕੇ ਤੇ ਕਦ ਝਰੀਟਾਂ ਪੈਣੀਆਂ। ਮੋਹ ਦੇ ਰੁੱਖ ਤੋਂ ਅਮਰ ਵੇਲ ਨੂੰ, ਮੋਹ ਦੇ ਰੁੱਖ ਤੋਂ ਅਮਰ ਵੇਲ ਨੂੰ ਦੋਵੇਂ ਲਾਉਣ ਦੀ ਠਾਣੀਏ। ਆ ਬਹਾਰਾਂ, ਆ ਬਹਾਰਾਂ ਆ ਗਈਆਂ ਵੇ ਮੌਜਾਂ ਮਾਣੀਏ। ਕਿਸੇ ਕਲੀ ਦੇ ਕੋਲੇ ਡੁੱਬੜਾ ਦਰਸ਼ਨ ਬੈਠਾ ਹੋਣਾ, ਕਿਸੇ ਕਲੀ ਦੇ ਕੋਲੇ ਡੁੱਬੜਾ ਦਰਸ਼ਨ ਬੈਠਾ ਹੋਣਾ। ਫੁੱਲਾਂ ਦੇ ਵਿੱਚ ਲੁਕ ਜਾਂਦਾ ਏ ਉਹ, ਇਸੇ ਗੱਲ ਦਾ ਰੋਣਾ। ਫੁੱਲਾਂ ਦੇ ਵਿੱਚ ਲੁਕ ਜਾਂਦਾ ਏ ਉਹ, ਇਸੇ ਗੱਲ ਦਾ ਰੋਣਾ। ਭੌ ਦੇ ਭਾਅ ਲੈ ਜਾਣ ਬਸੰਤ ਨੂੰ, ਭੌ ਦੇ ਭਾਅ ਲੈ ਜਾਣ ਬਸੰਤ ਨੂੰ, ਨਾ ਤਿਉਣੇ ਦੇ ਬਾਣੀਏ। ਆ ਬਹਾਰਾਂ, ਆ ਬਹਾਰਾਂ ਆ ਗਈਆਂ ਵੇ ਮੌਜਾਂ ਮਾਣੀਏ। ਰੰਗ ਬਰੰਗੇ ਫੁੱਲਾਂ ਦੇ ਸੰਗ ਇੱਕ ਦੂਜੇ ਨੂੰ ਜਾਣੀਏ। ਆ ਬਹਾਰਾਂ, ਆ ਬਹਾਰਾਂ ਆ ਗਈਆਂ ਵੇ ਮੌਜਾਂ ਮਾਣੀਏ, ਵੇ ਮੌਜਾਂ ਮਾਣੀਏ, ਵੇ ਮੌਜਾਂ ਮਾਣੀਏ। ਮਿਹਰਬਾਨੀ।